ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਬਠਿੰਡੇ ਦਾ ਜਿਹੜਾ ਧੋਬੀ ਬਾਜ਼ਾਰ। ਤੇ ਆਪਾਂ ਬਠਿੰਡੇ ਲੈ ਕੇ ਤੁਹਾਨੂੰ ਪਹੁੰਚੇ ਹੋਏ ਆ। ਤੇ ਇਧਰਲੇ ਪਾਸੇ ਆ ਜਿਹੜਾ ਰੈਸਟੋਰੈਂਟ ਆ, ਇਹ ਹੈਗਾ ਦਾਸਤਾਂ। ਤੇ ਇਹ ਹੈਗਾ ਜਿਹੜਾ ਮਾਲ ਰੋਡ, ਮਾਲ ਰੋਡ ਦੇ ਸਾਹਮਣੇ ਜਿਹੜਾ ਦਫ਼ਤਰ ਫਾਇਰ ਬ੍ਰਿਗੇਡ ਜਿਹੜਾ ਬਠਿੰਡੇ ਦਾ ਬਣਿਆ ਹੋਇਆ ਸਟੇਸ਼ਨ। ਤੇ ਇੱਥੋਂ ਆਪਾਂ ਜਿਹੜਾ ਖੱਬੇ ਹੱਥ ਹੋ ਜਾਣਾ ਵਾ, ਤੇ ਜੇ ਸੱਜੇ ਹੱਥ ਆ ਟੈਂਕੀ ਵਾਲੇ ਪਾਸੇ ਨੂੰ ਜਾਂਦੇ ਤੇ ਇੱਧਰਲੇ ਪਾਸੇ ਨੂੰ ਰੇਲਵੇ ਸਟੇਸ਼ਨ ਆ ਜਾਂਦਾ ਵਾ। ਤੇ ਕੱਪੜਾ ਹੀ ਕੱਪੜਾ ਜਿਹੜਾ ਧੋਬੀ ਬਾਜ਼ਾਰ ਦੇ ਵਿੱਚ ਹੈਗਾ ਵਾ। ਆ ਸਾਹਮਣੇ ਇੱਧਰਲੇ ਪਾਸੇ ਵੇਖੋ ਹਨਾ, ਰੇਹੜੀਆਂ ਵਾਲੇ ਵੀ ਜੇ ਜਰਾਬ ਜਰਾਬਾਂ ਜਰੂਬਾਂ ਰੱਖੀ ਬੈਠੇ ਆ। ਉਹ ਸਾਹਮਣੇ ਜਿਹੜਾ ਫਾਇਰ ਬ੍ਰਿਗੇਡ ਦਾ ਸਟੇਸ਼ਨ ਆ ਗਿਆ ਵਾ। ਇਹਦੇ ਨਾਲ ਹੀ ਰੇਲਵੇ ਸਟੇਸ਼ਨ ਸਾਹਮਣੇ, ਫਾਇਰ ਬ੍ਰਿਗੇਡ ਸਟੇਸ਼ਨ ਦੇ ਨਾਲ ਹੀ ਸਾਹਮਣੇ ਮੋਚੀ ਬੈਠੇ ਹੋਏ ਆ ਜੁੱਤੀਆਂ ਗੰਢਣ ਵਾਲੇ। ਤੇ ਇਧਰਲੇ ਪਾਸੇ ਬੂਟਾਂ ਦੀ ਜਿਹੜੀ ਬਹੁਤ ਵੱਡੀ ਜਿਹੜੀ ਉਹ ਮਾਰਕੀਟ ਆ। ਤੇ ਧੋਬੀ ਬਾਜ਼ਾਰ ਉਹ ਸਾਹਮਣੇ ਰਹਿ ਜਾਂਦਾ ਵਾ। ਇੱਕ ਗਲੀ ਆ, ਇਹਨੂੰ ਛੱਡ ਕੇ ਤੇ ਅਗਲੀ ਗਲੀ ਜਿਹੜੀ ਧੋਬੀ ਬਾਜ਼ਾਰ ਆ। ਆ ਇੱਥੋਂ ਜਿਹੜਾ ਧੋਬੀ ਬਾਜ਼ਾਰ ਸ਼ੁਰੂ ਹੋ ਜਾਂਦਾ ਵਾ ਆ ਸਾਹਮਣੇ। ਤੇ ਦਿਖਾਉਣੇ ਆਪਾਂ ਕੀ ਕੁਛ ਇਹਦੇ ਵਿੱਚ। ਢਾਈ ਢਾਈ ਸੌ, ਸਾਢੇ ਤਿੰਨ ਤਿੰਨ ਸੌ ਦੀ ਬੂਟਾਂ ਦੀ ਜਿਹੜੀ ਇੱਥੇ ਇਧਰਲੇ ਪਾਸੇ ਸੇਲ ਲੱਗੀ ਹੋਈ ਆ ਹਨਾ। ਤੇ ਇਹਦੇ ਵਿੱਚ ਬੂਟਾਂ ਦੀਆਂ ਦੁਕਾਨਾਂ ਵੀ, ਜਿਵੇਂ ਆਹ ਇੱਕ ਲਹਿੰਗਿਆਂ ਵਾਲੀ ਬਹੁਤ ਮਸ਼ਹੂਰ ਦੁਕਾਨ ਇਹਦੇ ਵਿੱਚ। ਤੇ ਇਹਦੇ ਵਿੱਚ ਉਹ ਬੂਟਾਂ ਦੀਆਂ ਸੇਲਾਂ ਲੱਗਦੀਆਂ ਤੇ ਕੱਪੜਿਆਂ ਦੀਆਂ ਜਿਹੜੀਆਂ ਕਾਫੀ ਜਿਹੜੀਆਂ ਦੁਕਾਨਾਂ, ਮਸ਼ਹੂਰ ਦੁਕਾਨਾਂ ਹੈਗੀਆਂ ਇਸ ਬਾਜ਼ਾਰ ਦੇ ਵਿੱਚ। ਕੁੱਕੂ ਜਵੈਲਰਸ ਵਾਲੇ ਉਹ ਵੀ ਧੋਬੀ ਬਾਜ਼ਾਰ ਦੇ ਵਿੱਚ ਹੀ ਹੈਗੇ ਆ। ਤੇ ਮਹਿੰਦੀ ਲਾਉਣ ਵਾਲੇ ਵਿੱਚ ਬਹੁਤ ਹੈਗਾ, ਕਿਉਂਕਿ ਵਿਆਹ ਸ਼ਾਦੀਆਂ ਦੇ ਵਿੱਚ ਨਾ ਇੱਥੇ ਜ਼ਿਆਦਾ ਲੋਕ ਸ਼ੋਪਿੰਗ ਕਰਨ ਵਾਸਤੇ ਆਉਂਦੇ ਆ। ਆਵੇ ਚਾਬੀਆਂ ਛੱਲੇ ਜਿਹੇ ਵੀ ਇਹਦੇ ਵਿੱਚ ਰੱਖੀ ਬੈਠੇ ਵਾਹਵਾ ਸਮਾਨ ਜਿਹੜਾ। ਤੇ ਇਹ ਜਿਹੜਾ ਬਾਜ਼ਾਰ ਆ, ਕਹਿੰਦੇ ਹਰ ਸੱਤੇ ਅੱਠੇ ਦਿਨ ਖੁੱਲ੍ਹਾ ਰਹਿੰਦਾ ਵਾ। ਤੇ ਲੋਕ ਜਿਹੜੇ ਵਿਆਹ ਸ਼ਾਦੀਆਂ ਲਈ ਇੱਥੇ ਹੀ ਸ਼ੋਪਿੰਗ ਕਰਨ ਵਾਸਤੇ ਆਉਂਦੇ ਆ। ਵੀ ਜਿਹੜੀ ਹਰ ਇੱਕ ਲੋੜੀਂਦੀ ਚੀਜ਼ ਆ ਵਿਆਹ ਵਾਲੀ ਜਿਹੜੀ, ਉਹ ਇਸ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ, ਕੁਆਲਿਟੀ ਬੈਗ ਤੋਂ ਲੈ ਕੇ ਕੱਪੜਿਆਂ ਤੋਂ ਲੈ ਕੇ ਜੁੱਤੀਆਂ ਤੱਕ ਦੀ। ਇੱਥੇ ਆ ਮਹਿੰਦੀ ਵਾਲੇ ਬੈਠੇ ਹੋਏ ਆ, ਥਾਂ ਥਾਂ ਤੇ ਬੈਠੇ, ਤੁਹਾਨੂੰ ਮਹਿੰਦੀ ਵਾਲੇ ਤਾਂ ਥਾਂ ਥਾਂ ਤੇ ਮਿਲ ਜਾਣਗੇ। ਆ ਦੇਖੋ, ਮੁੰਡੇ ਜਿਹੜੇ ਕੋਟ ਪੈਂਟ ਸਵਾਉਂਦੇ ਆ ਉਹ ਵੀ ਇੱਥੇ ਹੀ ਆਉਂਦੇ ਆ। ਕਈ ਤਾਂ ਕਹਿੰਦੇ ਕਲਾਕਾਰ ਵੀ ਇੱਥੇ ਆਉਂਦੇ ਆ। ਪਰਸਾਂ ਵਾਲੀ ਦੁਕਾਨ ਹੈਗੀ ਇੱਧਰਲੇ ਪਾਸੇ। ਤੇ ਇੱਥੇ ਆ ਜਾਂਦਾ ਚੌਂਕ, ਇੱਥੋਂ ਤੱਕ ਜਿਹੜਾ ਇਹ ਧੋਬੀ ਬਾਜ਼ਾਰ ਹੈਗਾ ਵਾ। ਇਹ ਜਿਹੜਾ ਆ ਗਿਆ ਸਾਧ ਭਾਵਨਾ ਵਾਲਾ ਚੌਂਕ। ਤੇ ਇੱਧਰਲੇ ਪਾਸੇ ਆ ਰੱਖੀ ਬੈਠੇ ਆ ਆ ਗੁਬਾਰੇ ਜੇ ਬੱਚਿਆਂ ਵਾਲੇ। ਇੱਧਰਲੇ ਪਾਸੇ ਆਹ ਕੱਪੜਿਆਂ ਵਾਲੀਆਂ ਦੁਕਾਨਾਂ ਸਾਰੀਆਂ, ਬੂਟਾਂ ਵਾਲੀਆਂ ਇਸ ਵਿੱਚ। ਤੇ ਬਾਕੀ ਖਾਣ ਪੀਣ ਨੂੰ ਜਿਹੜੇ ਜਿਵੇਂ ਆਹ ਬਦਾਮ ਹੋ ਗਏ, ਕਾਜੂ, ਤੇ ਇਹ ਵੀ ਜਿਹੜੀਆਂ ਇੱਥੇ ਰੱਖੀ ਬੈਠੇ ਆ ਇਸ ਮਾਰਕੀਟ ਦੇ ਵਿੱਚ। ਆਹ ਦੇਖੋ, ਕਾਜੂ ਕੂਜੂ ਹੋ ਗਏ, ਪਿਸਤੇ ਪੁਸਤੇ ਹੋ ਗਏ, ਆਹ ਕਾਜੂ, ਬਦਾਮ, ਅਖਰੋਟ, ਸਾਰਾ ਕੁਛ ਇੱਥੇ ਰੱਖੀ ਬੈਠੇ ਆ।
ਤੇ ਇਹ ਜਿਹੜੀ ਮਾਰਕੀਟ ਆ, ਇਹ ਜਿਹੜੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅੱਠੇ ਦੇ ਅੱਠੇ ਦਿਨ ਖੁੱਲੀ ਰਹਿੰਦੀ ਆ। ਫੁਲਕਾਰੀਆਂ ਭਾਰੀ ਸੇਲ ਤੇ ਜਿਹੜੀਆਂ ਇੱਥੇ ਆਵੇ ਇੱਧਰਲੇ ਪਾਸੇ ਲਿਖਿਆ ਹੋਇਆ ਵਾ ਹਨਾ। ਇੱਧਰ ਵੀ ਫੁਲਕਾਰੀਆਂ ਵਾਲੀ ਬਈ ਦੁਕਾਨ ਜਿਹੜੀ ਸਪੈਸ਼ਲ ਆ, ਆਵੇ ਦੇਖੋ। ਤੇ ਇੱਕ ਦੀਵਾਲੀ ਲੰਘੀ ਕਰਕੇ ਤੇ ਕਾਫੀ ਜਿਹੜੇ ਲੋਕਾਂ ਨੇ ਸੇਲਾਂ ਸੂਲਾਂ ਲਾਈਆਂ ਹੋਈਆਂ। ਇੱਧਰਲੇ ਪਾਸੇ ਕੱਪੜਿਆਂ ਵਾਲੀ ਦੁਕਾਨ ਸਾਹਮਣੇ ਵੀ ਦੇਖ ਲਓ। ਇੱਧਰਲੇ ਪਾਸੇ ਆ ਘਰੇ ਆਪਣਾ ਰੱਖਣ ਵਾਸਤੇ ਸ਼ੋਕੇਸਾਂ 'ਚ ਨਾ ਸਮਾਨ ਜਾਂ ਮੰਨ ਲਓ ਉਹ ਸਾਰਾ ਹੈਗਾ। ਦੇਖੋ ਬਾਜ਼ਾਰ ਜਿਹੜਾ ਭਰਨਾ ਹੋ ਗਿਆ ਸ਼ੁਰੂ, ਟਾਈਮ ਬਾਰਾਂ ਸਾਢੇ ਬਾਰਾਂ ਵਜੇ ਦਾ ਹੋ ਗਿਆ ਵਾ ਤੇ ਆਵਾਜਾਈ ਜੀ ਜਿਹੜੀ ਸ਼ੁਰੂ ਹੋ ਗਈ ਆ। ਆਹ ਢਾਈ ਢਾਈ ਸੌ ਦੇ ਬਾਈ ਰੱਖੀ ਬੈਠਾ ਆ ਜਿਹੜੇ ਲੇਡੀਜ਼ ਸੈਂਡਲ ਸੁੰਡਲ ਸੀਗੇ, ਆਹ ਵੀ ਢਾਈ ਢਾਈ ਸੌ ਦੇ ਆ ਜਿਹੜੇ ਲੇਡੀਜ਼ ਸੈਂਡਲ। ਤੇ ਇੱਧਰਲੇ ਪਾਸੇ ਕੰਬਲ ਕੁੰਬਲ ਪਏ ਆ, ਪਰਦੇ, ਹੋਰ ਵੀ ਨੱਕ ਸੁੱਕ। ਇੱਧਰਲੇ ਪਾਸੇ ਆ ਜਿਹੜੀਆਂ ਸੇਲਾਂ ਲੱਗੀਆਂ ਢਾਈ ਸੌ ਸਾਢੇ ਤਿੰਨ ਸੌ ਵਾਲੀਆਂ। ਤੇ ਛੋਟਾ ਜਿਹਾ ਬਾਜ਼ਾਰ ਇਹ, ਜ਼ਿਆਦਾ ਵੱਡਾ ਬਾਜ਼ਾਰ ਨਹੀਂ ਗਾ। ਤੇ ਇਹਦੇ ਵਿੱਚ ਤਕਰੀਬਨ ਜਿਹੜਾ ਸਾਰਾ ਸਮਾਨ ਤੁਹਾਨੂੰ ਜਿਹੜਾ ਵਿਆਹ ਸ਼ਾਦੀ ਦੇ ਵਿੱਚ ਚਾਹੀਦਾ, ਉਹ ਲੋਕ ਜਿਹੜਾ ਇੱਥੋਂ ਸ਼ੋਪਿੰਗ ਕਰਦੇ ਤੇ ਇੱਥੋਂ ਮਿਲ ਜਾਂਦਾ ਵਾ। ਤੇ ਇੱਥੇ ਸਾਢੇ ਤਿੰਨ ਸੌ ਸਾਢੇ ਛੇ ਸੌ ਵਾਲੀ ਜਿਹੜੀ ਆਪਣਾ ਸੇਲ ਲੱਗੀ ਹੋਈ ਆ। ਨਾਲੇ ਆ ਸਾਹਮਣੇ ਵੇਖ ਲਓ ਜਰਾਬਾਂ ਜਰੂਬਾਂ ਵਾਲੇ ਰੱਖੀ ਬੈਠੇ ਰੇਹੜੀਆਂ ਤੇ ਕਾਫੀ ਜਰਾਬਾਂ, ਕਿਉਂਕਿ ਸਿਆਲਾਂ ਦਾ ਜਿਹੜਾ ਸੀਜ਼ਨ ਆ ਗਿਆ ਵਾ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਈ ਆ ਜਿਹੜੀ ਧੋਬੀ ਮਾਰਕੀਟ ਤੇ ਉਹਦੇ ਵਿੱਚ ਜੋ ਵੀ ਆ ਸਮਾਨ ਮਿਲਦਾ ਵਾ ਤੇ ਕੀ ਕੁਛ ਉਹਦੇ ਵਿੱਚ ਹੈਗਾ ਤੇ ਕੀ ਹਿਸਾਬ ਕਿਤਾਬ ਆ, ਕਿੱਡੀ ਮਾਰਕੀਟ, ਉਹ ਆਪਾਂ ਤੁਹਾਨੂੰ ਸਾਰਾ ਜਿਹੜਾ ਦਿਖਾਇਆ ਮਾਰਕੀਟ ਦੇ ਵਿੱਚ। ਤੇ ਅੱਜ ਦਾ ਜਿਹੜਾ ਵਲੌਗ ਆ ਉਹ ਆਪਣਾ ਤੁਹਾਨੂੰ ਕਿਵੇਂ ਲੱਗਿਆ ਵਾ ਉਹ ਜ਼ਰੂਰ ਜਿਹੜਾ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਤੇ ਬਾਕੀ ਜਿਹੜੀ ਵੀਡੀਓ ਨੂੰ ਹਾਈਪ ਜ਼ਰੂਰ ਕਰਿਆ ਕਰਿਆ ਜੇ। ਤੇ ਇੱਥੇ ਆਪਾਂ ਜਿਹੜਾ ਵਲੌਗ ਸਮਾਪਤ ਕਰਦੇ ਹਾਂ ਤੇ ਅਗਲੇ ਵਲੌਗ ਦੇ ਨਾਲ ਆਪਾਂ ਫੇਰ ਮਿਲਾਂਗੇ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।